Punjabiyat Di Awaaz ਵਿੱਚ ਤੁਹਾਡਾ ਸਵਾਗਤ ਹੈ। ਪਿਛਲੇ ਦਿਨੀ ਦਿੱਲੀ ਵਿੱਚ ਹੋਏ ਬੰਬ ਬਲਾਸਟ ਨੂੰ ਲੈ ਕੇ ਬਠਿ- ਬਠਿੰਡਾ ਦੇ ਵਿੱਚ ਇੱਕ ਰੋਸ ਪ੍ਰਦਰਸ਼ਨ ਕੀਤਾ ਗਿਆ, ਜਿਸ ਵਿੱਚ ਉਹਨਾਂ ਨੇ ਨਿਖੇਧੀ ਕਰਦਿਆਂ ਕਿਹਾ ਕਿ ਇਹ ਇੱਕ ਬਹੁਤ ਮੰਦਭਾਗੀ ਘਟਨਾ ਹੈ। ਦਿਖਾਉਂਦੇ ਹਾਂ ਤੁਹਾਨੂੰ ਲਾਈਵ ਤਸਵੀਰਾਂ, ਜਿੱਥੇ ਅੱਜ ਹਿੰਦੂ ਸੰਗਠਨਾਂ ਵੱਲੋਂ ਅੱਤਵਾਦ ਦਾ ਪੁਤਲਾ ਫੂਕ ਕੇ ਰੋਸ ਪ੍ਰਦਰਸ਼ਨ ਕੀਤਾ ਗਿਆ। ਦਿਖਾਉਂਦੇ ਹਾਂ ਤੁਹਾਨੂੰ ਲਾਈਵ ਤਸਵੀਰਾਂ, ਦੇਖਦੇ ਰਹੋ Punjabiyat Di Awaaz। ਸਾਡੇ ਚੈਨਲ ਨੂੰ ਸਬਸਕ੍ਰਾਈਬ, ਸ਼ੇਅਰ ਅਤੇ ਫਾਲੋ ਕਰਨਾ ਨਾ ਭੁੱਲੋ, ਤਾਂ ਕਿ ਹਰ ਖਬਰ, ਹਰ ਜਾਣਕਾਰੀ ਪਹਿਲ ਦੇ ਆਧਾਰ ਤੇ ਤੁਹਾਡੇ ਤੱਕ ਪਹੁੰਚ ਸਕੇ। ਦਿਖਾਉਂਦੇ ਹਾਂ ਤੁਹਾਨੂੰ ਲਾਈਵ ਤਸਵੀਰਾਂ, ਦੇਖਦੇ ਰਹੋ Punjabiyat Di Awaaz।
देश के गद्दारों को गोली मारो सालों को, ਇਹ ਵੱਖ-ਵੱਖ ਇੱਕ ਸਮਾਜਿਕ देश के गद्दारों को गोली मारो सालों को, गोली मारो सालों को, देश के माता की। पाकिस्तान मुर्दाबाद, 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 पाकिस्तान हाय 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 हाय। देश के गद्दारों को गोली मारो सालों को, देश के गद्दारों को गोली मारो सालों को, पाकिस्तान मुर्दाबाद, मुर्दाबाद, मुर्दाबाद।
ਕੀ ਕਹਿਣਾ ਚਾਹੋਗੇ? ਮੇਰਾ ਨਾਮ ਆਸ਼ੂਤੋਸ਼ ਹੈ ਜੀ। ਕੱਲ ਦੇਸ਼ ਦੀ ਰਾਜਧਾਨੀ ਦਿੱਲੀ ਦੇ ਲਾਲ ਕਿਲੇ ਦੇ ਵਿੱਚ ਜਿਸ ਤਰੀਕੇ ਨਾਲ ਇੱਕ ਅਹ, ਆਤੰਕਵਾਦੀ ਹਮਲਾ ਹੋਇਆ, ਉਸ ਦੇ ਅਗੇਂਸਟ ਦੇ ਅੱਜ ਅਸੀਂ ਇੱਕ ਪ੍ਰਦਰਸ਼ਨ ਬਠਿੰਡਾ ਦੇ ਵਿੱਚ ਧਾਰਮਿਕ ਤੇ ਸਮਾਜਿਕ ਜਥੇਬੰਦੀਆਂ ਕੰਨੀਓਂ ਉਲੀਕਿਆ ਗਿਆ। ਸਾਡੀ ਕੇਂਦਰ ਸਰਕਾਰ ਨੂੰ ਅਪੀਲ ਹੈ ਕਿ ਇਹੋ ਜਿਹੇ ਗੱਦਾਰਾਂ ਨੂੰ ਬਖਸ਼ਣਾ ਨਹੀਂ ਚਾਹੀਦਾ, ਜਿਹੜਾ ਇਸ ਦੇਸ਼ ਦੀ ਮਿੱਟੀ ਦਾ ਖਾਂਦੇ ਹੈ, ਇਸ ਦੇਸ਼ ਦਾ ਪਾਉਂਦੇ ਹੈ ਤੇ ਇਸ ਦੇਸ਼ ਦੇ ਅੰਦਰ ਇਹੋ ਜਿਹੀ ਕਾਇਰਾਨਾ ਹਮਲਾ ਹਮਲਾ ਕਰਦੇ ਆ। ਦੂਜੀ ਗੱਲ, ਸਾਨੂੰ ਅਸੀਂ ਭਾਰਤ ਦੇ ਅਹ, ਸੈਨਾਵਾਂ ਦਾ, ਫੋਰਸ ਦਾ, ਪੁਲਿਸ ਦਾ ਦਿਲੋਂ ਸਨਮਾਨ ਕਰਦੇ ਹਾਂ, ਜਿਹੜੇ ਦਿਨ ਭਰ ਰਾਤ ਸਾਡੇ ਵਾਸਤੇ ਲੱਗੇ ਰਹੇ। ਅੱਜ ਅਸੀਂ ਬਠਿੰਡੇ ਦੇ ਲੋਕਾਂ ਨੂੰ ਵੀ ਇੱਕ ਆਹਵਾਨ ਕਰਦੇ ਹਾਂ, ਇਹੋ ਜਿਹੇ ਲੋਕਾਂ ਨੂੰ ਪਹਿਚਾਨੋ, ਕਿਉਂਕਿ ਇਹੋ ਜਿਹੇ ਦੋਗਲੇ ਬੰਦੇ ਬਠਿੰਡੇ ਵੀ ਕਿਤੇ ਨਾ ਕਿਤੇ ਲੁਕੇ ਹੋਏ ਨੇ, ਜਿਹੜਾ ਖਾਂਦੇ ਆ ਇਸ ਦੇਸ਼ ਦਾ ਤੇ ਨੁਕਸਾਨ ਇਸ ਦੇਸ਼ ਦਾ ਕਰਦੇ ਆ।
ਐਡਾ ਬੜਾ ਹਾਦਸਾ ਹੋ ਗਿਆ, ਉਹ ਵੀ ਦਿੱਲੀ ਦੇ ਵਿੱਚ ਹੋ ਗਿਆ, ਜਿੱਥੇ ਸੈਂਟਰ ਦੀ ਸਰਕਾਰ ਹੈ। ਕਿਹਨੂੰ ਫੇਲੀਅਰ ਮੰਨਦੇ ਹੋ? ਸਰਕਾਰ ਫੇਲੀਅਰ ਹੈ, ਇੰਟੈਲੀਜੈਂਸ ਫੇਲੀਅਰ ਹੈ, ਕਿੱਥੇ ਫੇਲੀਅਰ ਹੈ?
ਨੋ ਡਾਊਟ ਜੀ, ਇੰਟੈਲੀਜੈਂਸ ਫੇਲੀਅਰ ਤਾਂ ਹੈ ਹੀ, ਤੇ ਅਸੀਂ ਐਸੇ ਕਰਕੇ ਅੱਜ ਇਕੱਠੇ ਹੋਏ ਹਾਂ। ਜੇ ਅਸੀਂ ਸਰਕਾਰ ਦੇ ਨੂੰ ਦੀ ਸਲਾਹ ਨਾਲ ਸ਼ਲਾਘਾ ਕਰਨਾ ਜਾਣਦੇ ਹਾਂ ਤੇ ਉਹਨਾਂ ਨੂੰ ਜਗਾਉਣਾ ਵੀ ਜਾਣਦੇ ਹਾਂ। ਅੱਜ ਇਹ ਧਾਰਮਿਕ ਸਮਾਜਿਕ ਜਥੇਬੰਦੀਆਂ ਸਾਰੀਆਂ ਐਸੇ ਕਰਕੇ ਇਕੱਠੀਆਂ ਹੋਈਆਂ।
ਮੇਰਾ ਨਾਮ ਸੰਦੀਪ ਅਗਰਵਾਲ। ਅੱਜ ਜੋ ਇੱਕ ਪ੍ਰਦਰਸ਼ਨ ਕਰਕੇ ਅਸੀਂ ਅੱਤਵਾਦ ਨੂੰ ਚੈਲੰਜ ਕੀਤਾ ਕਿ ਜੋ ਇਹਨਾਂ ਨੇ ਦਿੱਲੀ ਵਿੱਚ ਦੇਸ਼ ਨੂੰ ਡਰਾਉਣ ਦੀ ਸਾਜ਼ਿਸ਼ ਕੀਤੀ ਆ, ਇਹਨਾਂ ਦੀ ਇਹ ਸਾਜ਼ਿਸ਼ ਕਾਮਯਾਬ ਨਹੀਂ ਹੋਏਗੀ। ਪੂਰਾ ਦੇਸ਼ ਭਾਰਤ ਸਰਕਾਰ ਨਾਲ ਖੜਾ ਤੇ ਇਹਨਾਂ ਅੱਤਵਾਦੀਆਂ ਨੂੰ ਸ਼ਰੇਆਮ ਗੋਲੀ ਮਾਰੀ ਜਾਵੇ ਤੇ ਐਸੇ ਪਿੱਛੇ ਜੋ ਵੀ ਇਹਨਾਂ ਦੇ ਆਕਾਵਾਂ ਨੇ, ਉਹਨਾਂ ਨੂੰ ਵੀ ਨੰਗਾ ਕੀਤਾ ਜਾਵੇ ਤੇ ਦੇਸ਼ ਸਾਹਮਣੇ ਉਹਨਾਂ ਦੇ ਨਾਮ ਲਿਆਂਦੇ ਜਾਣ, ਕਿਉਂਕਿ ਅੱਜ ਦੇਸ਼ ਜਦੋਂ ਵਿਕਾਸ ਦੀ ਗਤੀ ਤੇ ਲੀਹ ਫੜ ਰਿਹਾ ਤਾਂ ਉਸ ਨੂੰ ਤੋੜਨ ਲਈ ਤੇ ਦੇਸ਼ ਨੂੰ ਡਰਾਉਣ ਲਈ ਜੋ ਅੱਤਵਾਦੀਆਂ ਨੇ ਨਾਪਾਕ ਹਰਕਤ ਕੀਤੀ ਆ, ਉਸ ਖਿਲਾਫ ਪੂਰੇ ਦੇਸ਼ ਵਿੱਚ ਇੱਕ ਗੁੱਸਾ ਹੈ, ਜਿਸ ਖਿਲਾਫ ਅਸੀਂ ਬਠਿੰਡੇ ਪ੍ਰਦਰਸ਼ਨ ਕੀਤਾ ਹੈ।
ਹੁਣ ਦੇਸ਼ ਦੀ ਰਾਜਧਾਨੀ ਆ, ਉੱਥੇ ਹੋ ਗਿਆ ਤੇ ਇੰਟੈਲੀਜੈਂਸ
ਨਹੀਂ, ਬਿਲਕੁਲ, ਜੋ ਇੰਟੈਲੀਜੈਂਸ ਨੇ ਵੱਡੀ ਮਾਤਰਾ 'ਚ ਆਰਡੀਐਕਸ ਫੜਿਆ ਵੀ ਹੈ ਤੇ ਪਰ ਜੋ ਇਹ ਹੋਇਆ ਬਹੁਤ ਹੀ ਮੰਦਭਾਗਾ ਹੋਇਆ। ਇਸ ਖਿਲਾਫ ਪੂਰੀ ਐਕਸ਼ਨ ਹੋਣਾ ਚਾਹੀਦਾ ਹੈ, ਇੰਟੈਲੀਜੈਂਸ ਨੂੰ ਵੀ ਹੋਰ ਸਤਰਕਤਾ ਵਰਤਣ ਦੀ ਲੋੜ ਹੈ।
ਅੱਜ ਬਠਿੰਡਾ ਦੀਆਂ ਧਾਰਮਿਕ ਜਥੇਬੰਦੀਆਂ ਵੱਲੋਂ ਬਠਿੰਡਾ ਵਿਖੇ ਆਤੰਕਵਾਦ ਦਾ ਪੁਤਲਾ ਜਲਾ ਕੇ ਚੈਲੰਜ ਕੀਤਾ ਹੈ ਕਿ ਕੱਲ ਜੋ ਦਿੱਲੀ ਵਿਖੇ ਬੰਬ ਬਲਾਸਟ ਕਰਕੇ ਨਿਹੱਥਿਆਂ ਦੀਆਂ ਜਾਨਾਂ ਲਈਆਂ, ਕਤਲੇਆਮ ਕੀਤਾ ਔਰ ਦੇਸ਼ ਦੀ ਅਖੰਡਤਾ ਲਈ ਖਤਰਾ ਪੈਦਾ ਹੋ ਰਹੇ ਆ, ਉਹਨਾਂ ਨੂੰ ਅਸੀਂ ਚੈਲੰਜ ਕੀਤਾ ਕਿ ਆਪਣੀ ਮਾਨਸਿਕਤਾ ਬਦਲੋ, ਨਹੀਂ ਤਾਂ ਇਸੇ ਪੁਤਲਿਆਂ ਦੀ ਤਰ੍ਹਾਂ ਰਾਖ ਕਰ ਦਿੱਤਾ ਜਾਊਗਾ ਹਰ ਇੱਕ ਨੂੰ। ਦੇਸ਼ ਦੀ ਅਖੰਡਤਾ ਕਿਸੇ ਕੀਮਤ ਤੇ ਬਰਦਾਸ਼ਤ ਨਹੀਂ ਕੀਤੀ ਜਾਊਗੀ। ਔਰ ਜੋ ਗਜ਼ਵਾ ਹਿੰਦ ਦੀ ਸੋਚ ਲੈ ਕੇ ਬੈਠੇ ਆ, ਉਹਨਾਂ ਨੂੰ ਵੀ ਅਸੀਂ ਚੈਲੰਜ ਕਰਦੇ ਆ ਕਿ ਇਸੇ ਪੁਤਲਿਆਂ ਦੀ ਤਰ੍ਹਾਂ ਰਾਖ ਕਰ ਦੇਵਾਂਗੇ, ਰਾਖ 'ਚ ਮਿਲਾ ਦੇਵਾਂਗੇ। ਔਰ ਨਾਲ ਹੀ ਅਸੀਂ ਸਰਕਾਰ ਤੋਂ ਮੰਗ ਕੀਤੀ ਹੈ ਕਿ ਜਿਹੜਾ ਇਸੇ ਆਤੰਕਵਾਦੀਆਂ ਨੂੰ ਸ਼ੈਲਟਰ ਕਰਦਾ, ਉਹਨਾਂ ਨੂੰ ਕਾਨੂੰਨੀ ਸਹਾਇਤਾ ਦਿੰਦਾ, ਰਾਤਾਂ ਨੂੰ ਸੁਪਰੀਮ ਕੋਰਟ ਦੇ ਦਰਵਾਜ਼ੇ ਖੁਲਾਉਂਦਾ, ਉਹਨਾਂ ਦੀ ਵੀ ਜਾਂਚ ਹੋਣੀ ਚਾਹੀਦੀ ਆ ਕਿ ਉਹ ਆਤੰਕਵਾਦੀਆਂ ਨੂੰ ਸ਼ਹਿ ਦੇ ਰਹੇ ਆ ਜੋ ਦੇਸ਼ ਲਈ ਖਤਰਾ ਪੈਦਾ ਕਰ ਰਹੇ ਆ। ਔਰ ਐਸੀਆਂ ਅਦਾਲਤਾਂ ਦੇ ਵਿੱਚ ਬੈਠੇ ਹੋਏ ਲੋਕਾਂ ਦੀਆਂ ਵੀ ਜਾਂਚ ਹੋਣੀ ਚਾਹੀਦੀ ਹੈ ਜੋ ਇਸੇ ਆਤੰਕਵਾਦੀਆਂ ਨੂੰ ਬਿਨਾਂ ਸੋਚੇ ਸਮਝੇ, ਬਿਨਾਂ ਕੋਈ ਕਾਨੂੰਨੀ ਰਾਏ ਤੋਂ ਜ਼ਮਾਨਤਾਂ ਦਿੰਦੇ ਆ ਔਰ ਉਹਨਾਂ ਨੂੰ ਖੁੱਲ੍ਹਾ ਛੱਡਦੇ ਆ, ਉਹਨਾਂ ਨੂੰ ਫਾਂਸੀਆਂ 'ਚ ਦੇਰ ਕਰਦੇ ਆ। ਐਸੀ ਉਸ ਦੀ ਜਾਂਚ ਹੋਣੀ ਅਤੀ ਅਨਿਵਾਰਿਆ ਹੈ। ਔਰ ਅੱਜ ਹਿੰਦੁਸਤਾਨ ਦਾ ਹਰ ਨਾਗਰਿਕ ਆਪਣੇ ਦੇਸ਼ ਲਈ, ਆਪਣੇ ਧਰਮ ਲਈ ਜਾਗਰੂਕ ਹੈ। ਕੋਈ ਵੀ ਦੇਸ਼ ਨੂੰ ਖਤਰਾ ਪੈਦਾ ਕਰਕੇ ਉਹਨੂੰ ਬਰਦਾਸ਼ਤ ਨਹੀਂ ਕੀਤਾ ਜਾਵੇ।